ਕਿਸਰ ਪਿਓ ਦੇ ਹਾਈ ਟੈਕ ਨਾਕਾ ਦੇ ਦੁਗਾਟ ਹਿੱਕਾ ਇਸ ਸੰਬੰਧ ਕੀ ਕਹਿਣਾ ਚਾਹੋਗੇ ਜੀ ਆ ਸਾਡਾ ਰੜਾ ਪੁੱਲ ਤੇ ਜਿਹੜਾ ਨਾਕਾ ਲੱਗਿਆ ਹੋਇਆ ਹੈਗਾ ਬੜਾ ਸਟਰੈਟੇਜੀਕਲੀ ਬੜਾ ਇੰਪੋਰਟੈਂਟ ਹੈਗਾ ਕ੍ਰਾਈਮਨਲ ਐਕਟੀਵਿਟੀਜ਼ ਨੂੰ ਕੰਟਰੋਲ ਕਰਨ ਵਾਸਤੇ ਵੀ ਤੇ ਨਾਲ ਲਾਅ ਨਾਟਿਕ ਤੇ ਧਿਆਨ ਚ ਰੱਖਣ ਵਾਸਤੇ ਵੀ ਤੇ ਇਸ ਸੰਬੰਧ ਵਿੱਚ ਜਿਹੜਾ ਹੈਗਾ ਪਹਿਲਾਂ ਤੋਂ ਸਾਡਾ ਇੱਥੇ ਹਾਈ ਟੈਕ ਨਾਕਾ ਐਸਟੈਬਲਿਸ਼ਡ ਹੈਗਾ ਤੇ ਉਹਨੂੰ ਜਿਹੜੇ ਲੇਟੈਸਟ ਇਕੁਪਮੈਂਟ ਹੈਗੇ ਉਹਨਾਂ ਦੇ ਨਾਲ ਲੇਟੈਸਟ ਸੀਸੀਟੀਵੀ ਕੈਮਰਾ ਦੇ ਨਾਲ ਤੇ ਨਾਲ ਜਿਹੜਾ ਇਨਫਰਾਸਟ੍ਰਕਚਰ ਨੂੰ ਰੀਨੋਵੇਟ ਕੀਤਾ ਗਿਆ ਇੱਥੇ ਇੰਟਰਨੈਟ ਕਨੈਕਸ਼ਨ ਦਾ ਪੁਰਾਣਾ ਪਹਿਲਾਂ ਇਸ਼ੂ ਆ ਰਿਹਾ ਸੀਗਾ ਰੈਗੂਲਰ ਰੇਂਜ ਨਹੀਂ ਆਉਂਦੀ ਸੀਗੀ ਉਹਦੇ ਕਰਕੇ ਇੱਕ ਡੈਡੀਕੇਟਿਡ ਇੰਟਰਨੈਟ ਕਨੈਕਸ਼ਨ ਐਸਟੈਬਲਿਸ਼ ਕਰਾਇਆ ਗਿਆ ਹੈਗਾ ਨਾਲ ਇਲੈਕਟ੍ਰਿਸਿਟੀ ਦੀ ਬਹੁਤ ਪ੍ਰੋਬਲਮ ਰਹਿੰਦੀ ਸੀਗੀ ਉਹਦੇ ਵਾਸਤੇ ਇੱਕ ਡੈਡੀਕੇਟਿਡ ਜਿਹੜਾ ਹੈਗਾ ਇਲੈਕਟ੍ਰਿਸਿਟੀ ਕਨੈਕਸ਼ਨ ਇੱਥੇ ਖਾਸ ਤੌਰ ਤੇ ਨਾਕੇ ਵਾਸਤੇ ਲਵਾਇਆ ਗਿਆ ਹੈਗਾ ਇਹਦੇ ਵਾਸਤੇ ਆਪਣੇ ਡੀਐਸਪੀ ਟਾਂਡਾ ਸਾਹਿਬ ਨੇ ਐਸਐਚਓ ਟਾਂਡਾ ਦੇ ਨਾਲ ਇੰਚਾਰਜ ਆਪਣੇ ਬਲਵੀਰ ਸਿੰਘ ਜੀ ਨੇ ਬਹੁਤ ਪਰਸਨਲ ਅਫਰਟਸ ਵੀ ਚਪਟ ਕੀਤੇ ਹੈਗੇ ਨਾਲ ਜਿਹੜਾ ਹੈਗਾ ਆਪਣੇ ਕਾਬੂਲ ਸਿੰਘ ਜੀ ਦੀ ਫੈਮਿਲੀ ਨੇ ਇਹਨਾਂ ਨੂੰ ਇਕਨੋਮਿਕਲੀ ਸਪੋਰਟ ਵੀ ਕੀਤਾ ਹੈਗਾ ਤੇ ਉਹਦੇ ਕਰਕੇ ਜਿਹੜਾ ਇਸ ਇੱਥੇ ਅਸੀਂ ਆ ਨਾਕੇ ਨੂੰ ਅਪਗ੍ਰੇਡ ਤੇ ਨਵਟ ਕੀਤਾ ਹੈਗਾ ਨਾਲ ਜਿਹੜਾ ਹੈਗਾ ਅਸੀਂ ਪੰਜਾਬ ਪੁਲਿਸ ਵੱਲੋਂ ਵੀ ਇਹਨਾਂ ਨੂੰ ਹੋਰ ਇਨਫਰਾਸਟ੍ਰਕਚਰ ਅਪਗ੍ਰੇਡ ਅਸੀਂ ਕਰਾ ਰਹੇ ਹੈਗੇ ਇੱਥੇ ਤੇ ਸੋ ਦੈਟ ਕਿ ਜਿਹੜੇ ਆਉਣ ਵਾਲੀ ਗੱਡੀਆਂ ਹੈਗੀਆਂ ਇੰਟਰ ਡਿਸਟ੍ਰਿਕਟ ਮੂਵਮੈਂਟ ਹੁੰਦਾ ਹੈਗਾ ਤੇ ਉਹਨਾਂ ਦੀ ਪ੍ਰੋਪਰ ਚੈਕਿੰਗ ਹੋ ਸਕੇ ਜਿਹੜੇ ਵੀ ਲੋਕ ਜਾਂਦੇ ਹੈਗੇ ਉਹਨਾਂ ਦੀ ਸੁਰੱਖਿਆ ਦਾ ਧਿਆਨ ਵੀ ਰੱਖਿਆ ਜਾ ਸਕੇ ਸੀਸੀਟੀਵੀ ਕੈਮਰਾ ਚ ਸਾਰਾਂ ਦੀ ਨਿਗਰਾਨੀ ਵੀ ਰੱਖੀ ਜਾ ਸਕੇ ਨਾਲ ਇੱਥੇ ਜਿਹੜਾ ਸੀਸੀਟੀਵੀ ਦਾ 8 ਕੈਮਰਾ ਦਾ ਫੀਡ ਹੈਗਾ ਉਹ ਉੱਥੇ ਅਸੀਂ ਹੁਸ਼ਿਆਰਪੁਰ ਚ ਸੈਂਟਰਲ ਕੰਟਰੋਲ ਰੂਮ ਚ ਇੱਕ ਸੈਂਟਰਲਾਈਜ਼ਡ ਕਮਾਂਡ ਐਂਡ ਕੰਟਰੋਲ ਰੂਮ ਬਣਾ ਰਹੇ ਹੈਗੇ ਜਿਹਦੇ ਵਿੱਚ ਆ ਫੀਡ ਦੀ ਲਾਈਵ ਮ ਸੋ ਦੈਟ ਕਿ ਇਹਨਾਂ ਨੂੰ ਜਿੱਥੇ ਵੀ ਕਿਸੇ ਚੀਜ਼ ਦੀ ਲੋੜ ਹੋਵੇ ਕੋਈ ਸਪੋਰਟ ਦੀ ਲੋੜ ਹੋਵੇ ਇਮੀਡੀਏਟ ਇਹਨਾਂ ਨੂੰ ਪ੍ਰੋਵਾਈਡ ਕਰਾਇਆ ਜਾ ਸਕੇ ਇਸ ਤੁਸੀਂ ਬਲਬੀਰ ਸਿੰਘ ਜੀ ਨਾਲ ਕੋਈ ਗੱਲ ਕੀਤੀ ਹੈ ਤੁਹਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਕਾਫੀ ਆਪਣਾ ਜਿਹੜਾ ਵੱਡਾ ਯੋਗਦਾਨ ਇਸ ਜਿਹੜੇ ਇਨਸਟਰੂਮੈਂਟ ਲੱਗੇ ਪਾਇਆ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਇਹ ਸਨਮਾਨ ਦੇਣਾ ਚਾਹੀਦਾ ਹੈ ਜਾਰ ਕਰਿਓਗਾ ਕਿ ਪ੍ਰੋਮੋਸ਼ਨ ਦਿੱਤੀ ਜਾਏਗੀ ਜੀ ਅਜੇ ਬਲਬੀਰ ਸਿੰਘ ਜੀ ਜਿਨ੍ਹਾਂ ਤੁਹਾਨੂੰ ਪਤਾ ਹੈਗਾ ਸਾਰੇ ਲੋਕ ਤੁਸੀਂ ਲੋਕਲ ਜਾਣਦੇ ਹੋ ਇੱਥੇ ਕਿ ਉਹ ਬਹੁਤ ਡੈਡੀਕੇਸ਼ਨ ਤੇ ਕਮਿਟਮੈਂਟ ਨਾਲ ਡਿਊਟੀ ਕਰਦੇ ਹੈਗੇ ਤੇ ਸੀਨੀਅਰ ਅਫਸਰ ਤੱਕ ਜਿਹੜੇ ਹੈਗੇ ਬਲਬੀਰ ਸਿੰਘ ਜੀ ਦਾ ਨਾਮ ਪਰਸਨਲੀ ਬਾਈ ਨੇਮ ਇਹਨਾਂ ਨੂੰ ਜਾਣਦੇ ਹੈਗੇ ਇਹਨਾਂ ਦੀ ਕਾਰਗੁਜ਼ਾਰੀ ਕਰਕੇ ਤੇ ਇਹਨਾਂ ਦੀ ਮਿਹਨਤ ਕਰਕੇ ਤੇ ਰੀਸੈਂਟਲੀ ਵੀ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਹੈਗਾ ਸਰਟੀਫିକੇਟ ਨਾਲ ਮੇਰੇ ਵੱਲੋਂ ਸਨਮਾਨਿਤ ਕੀਤਾ ਗਿਆ ਮਨਜੋਗ ਡੀਜੀਪੀ ਸਾਹਿਬ ਵੱਲੋਂ ਇਹਨਾਂ ਨੂੰ ਸੀਸੀ1 ਸਰਟੀਫਿਕੇਟ ਵਿਦ ਕੈਸ਼ ਰਿਵਾਰਡ ਜਿਹੜਾ ਹੈਗਾ ਉਹ ਸਨਮਾਨਿਤ ਕੀਤਾ ਜਾਏਗਾ ਉਹ ਅਸੀਂ ਉਹਨਾਂ ਨੂੰ ਰਿਕਵੈਸਟ ਕਰ ਰਹੇ ਹੈਗੇ ਡੀ ਸਾਹਿਬ ਨੂੰ ਤੇ ਉਹ ਭੇਜ ਦਿੱਤਾ ਗਿਆ ਹੈਗਾ ਉਹ ਜਲਦੀ ਹੋ ਕੇ ਆ ਜਾਏਗਾ ਉਸ ਤੋਂ ਇਲਾਵਾ ਜਿਹੜਾ ਐਪਰੀਸ਼ੀਏਸ਼ਨ ਹੈਗਾ ਉਹ ਦੇਖੋ ਇੱਕ ਜੇਕਰ ਹਰ ਮੁਲਾਜ਼ਮ ਬਲਬੀਰ ਸਿੰਘ ਜੀ ਦੀ ਤਰ੍ਹਾਂ ਆਪਣੀ ਡਿਊਟੀ ਨੂੰ ਬੜੀ ਲਗਨ ਤੇ ਬੜੀ ਡੈਡੀਕੇਸ਼ਨ ਦੇ ਨਾਲ ਨਿਭਾਏ ਤੇ ਮੈਂ ਸਮਝਦਾ ਕਿ ਸੈਟੀਸਫੈਕਸ਼ਨ ਵੀ ਉਹਨੂੰ ਮਿਲਦਾ ਲੋਕਾਂ ਦਾ ਉਹਨੂੰ ਸਪੋਰਟ ਵੀ ਮਿਲਦਾ ਲੋਕਾਂ ਵੱਲੋਂ ਉਹਨੂੰ ਰਿਕੋਗਨੀਸ਼ਨ ਵੀ ਮਿਲਦਾ ਤੇ ਮਹਿਕਮੇ ਵੱਲੋਂ ਵੀ ਉਹਨੂੰ ਸਪੋਰਟ ਤੇ ਰਿਕੋਗਨੀਸ਼ਨ ਮਿਲਦਾ ਹੈਗਾ ਤੇ ਸਾਡੇ ਵਾਸਤੇ ਸਾਰਿਆਂ ਵਾਸਤੇ ਬਲਬੀਰ ਸਿੰਘ ਜੀ ਇੱਕ ਐਗਜ਼ਾਮਪਲ ਹੈਗੇ ਜਿਹੜੇ ਚੰਗਾ ਕੰਮ ਕਰਨ ਦੀ ਇਨਸਪੀਰੇਸ਼ਨ ਵਾਸਤੇ ਤੇ ਮੋਟੀਵੇਸ਼ਨ ਹੈ